ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਪਿਛਲੇ ਮਹੀਨੇ ਮੁਕੰਮਲ ਹੋਈਆਂ ਕੈਨੇਡਾ ਦੀਆਂ ਫੈਡਰਲ ਚੋਣਾਂ ਦੇ ਵਿੱਚ ਪ੍ਰਮੁੱਖ ਵਿਰੋਧੀ ਪਾਰਟੀ ਕੰਜ਼ਰਵੇਟਿਵ ਚੋਣ ਹਾਰ ਗਈ ਸੀ ਤੇ ਚੋਣ ਹਾਰ ਚੁੱਕੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਅਵ ਦੇ ਵੱਲੋਂ ਹੁਣ ਅਲਬਰਟਾ ਦੇ ਰਿਵਰ ਕ੍ਰੌਫਟ ਹਲਕੇ ਤੋਂ ਜ਼ਿਮਨੀ ਚੋਣ ਲੜਨ ਦੀਆਂ ਕਿਆਸਆਰੀਆਂ ਦੀ ਸਿਆਸੀ ਚਰਚਾ ਚੱਲ ਰਹੀ ਹੈ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਅਵ ਨੂੰ ਹਾਊਸ ਆਫ ਕਾਮਨਸ ਤੱਕ ਪਹੁੰਚਾਉਣ ਦਾ ਖਰਚਾ ਵੀਹ ਲੱਖ ਡਾਲਰ ਦੇ ਨੇੜੇ ਦੱਸਿਆ ਜਾ ਰਿਹਾ ਹੈ। ਅਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਪਾਰਲੀਮਾਨੀ ਹਲਕੇ ਤੋਂ ਐਮਪੀ ਡੈਮੀਅਨ ਕੁਰੇਕ ਆਪਣੀ ਸੀਟ ਛੱਡਣ ਵਾਸਤੇ ਤਿਆਰ ਨਹੀਂ, ਪਰ ਨਿਯਮਾਂ ਦੇ ਮੁਤਾਬਕ ਫੈਡਰਲ ਚੋਣ ਨਤੀਜਿਆਂ ਦਾ ਰਸਮੀ ਐਲਾਨ ਹੋਣ ਤੋਂ ਤੀਹ ਦਿਨ ਤੱਕ ਉਹ ਅਸਤੀਫਾ ਨਹੀਂ ਦੇ ਸਕਦੇ। ਡੈਮੀਅਨ ਦੇ ਅਸਤੀਫੇ ਮਗਰੋਂ ਸੀਟ ਖਾਲੀ ਐਲਾਨੀ ਜਾਵੇਗੀ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਜ਼ਿਮਨੀ ਚੋਣ ਦਾ ਐਲਾਨ ਕਰਨਗੇ। ਬੈਟਲ ਰਿਵਰ ਕ੍ਰੋਫੁੱਟ ਪਾਰਲੀਮਾਨੀ ਹਲਕਾ ਕੰਜ਼ਰਵੇਟਿਵ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ ਡੈਮੀਅਨ ਨੂੰ ਤਰਾਸੀ ਫੀਸਦੀ ਵੋਟਾਂ ਮਿਲੀਆਂ ਅਤੇ ਪੀਅਰ ਪੋਲੀਅਵ ਇਸ ਹਲਕੇ ਤੋਂ ਚੋਣ ਲੜਨ ਦਾ ਐਲਾਨ ਵੀ ਕਰ ਚੁੱਕੇ ਨੇ। ਦਿਲਚਸਪ ਗੱਲ ਇਹ ਹੈ ਕਿ ਪੀਅਰ ਪੋਲੀਅਵ ਦਾ ਜਨਮ ਅਤੇ ਪਰਵਰਿਸ਼ ਅਲਬਰਟਾ ਦੇ ਵਿੱਚ ਹੀ ਹੋਏ ਨੇ ਅਤੇ ਹੁਣ ਇਹ ਇਸ ਸੂਬੇ ਤੋਂ ਐਮਪੀ ਬਣਨ ਦੀ ਤਿਆਰੀ ਕਰ ਰਹੇ ਨੇ। ਪੋਲੀਅਵ ਦੇ ਚੋਣ ਹਾਰਨ ਦੇ ਨਾਲ ਸੰਬੰਧਿਤ ਤੱਥ ਉਹਨਾਂ ਦੀ ਪਹਿਲੀ ਜਿੱਤ ਦੇ ਨਾਲ ਕਾਫੀ ਹੱਦ ਤੱਕ ਮੇਲ ਖਾਂਦੇ ਨੇ। ਉਹ ਦੋ ਹਜ਼ਾਰ ਚਾਰ ਦੇ ਵਿੱਚ ਪਹਿਲੀ ਵਾਰ ਐਮਪੀ ਬਣੇ ਅਤੇ ਉਸੇ ਵੇਲੇ ਦੇ ਰੱਖਿਆ ਮੰਤਰੀ ਡੇਵਿਡ ਪ੍ਰੈਟ ਨੂੰ ਹਰਾਇਆ। ਪੋਲੀਅਵ ਨੂੰ ਹਰਾਉਣ ਵਾਲਾ ਵੀ ਕੋਈ ਤਜਰਬੇਕਾਰ ਸਿਆਸਤਦਾਨ ਨਹੀਂ, ਸਗੋਂ ਲਿਬਰਲ ਪਾਰਟੀ ਵੱਲੋਂ ਪਹਿਲੀ ਵਾਰ ਚੋਣ ਰਿਹਾ ਬਰੂਸ ਫੈਂਜ਼ੋ ਸੀ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਚੋਣਾਂ ਦੇ ਮਗਰੋਂ ਕੈਨੇਡਾ ਦੇ ਵਿੱਚ ਗਿਆਰਾਂ ਜ਼ਿਮਨੀ ਚੋਣਾਂ ਹੋਈਆਂ ਅਤੇ ਕੁੱਲ ਇੱਕ ਕਰੋੜ ਛਿਆਸੀ ਲੱਖ ਡਾਲਰ ਖਰਚ ਹੋਏ। ਹਰ ਹਲਕੇ ਦੇ ਵਿੱਚ ਔਸਤਨ ਸਤਾਰਾਂ ਲੱਖ ਡਾਲਰ ਦਾ ਖਰਚਾ ਮੰਨਿਆ ਜਾ ਸਕਦਾ ਹੈ। ਇਲੈਕਸ਼ਨਸ ਕੈਨੇਡਾ ਦੀ ਗਿਣਤੀ ਮਿਣਤੀ ਦੇ ਮੁਤਾਬਕ ਇੱਕ ਹਲਕੇ ਦੇ ਵਿੱਚ ਜ਼ਿਮਨੀ ਚੋਣ ਕਰਵਾਉਣ ਉੱਤੇ ਪ੍ਰਤੀ ਵੋਟਰ ਖਰਚਾ ਬਾਈ ਪੁਆਇੰਟ ਇਕਾਨਵੇਂ ਡਾਲਰ ਬਣਦਾ ਹੈ ਅਤੇ ਬੈਟਲ ਰਿਵਰ ਕ੍ਰੋਫੁੱਟ ਹਲਕੇ ਦੇ ਵਿੱਚ ਪਚਾਸੀ ਹਜ਼ਾਰ ਦੋ ਸੌ ਸੈਂਤੀ ਰਜਿਸਟਰਡ ਵੋਟਰ ਨੇ। ਇਸ ਹਿਸਾਬ ਦੇ ਨਾਲ ਜ਼ਿਮਨੀ ਚੋਣ ਉੱਤੇ ਉੱਨੀ ਲੱਖ ਪੰਜਾਹ ਹਜ਼ਾਰ ਡਾਲਰ ਖਰਚ ਹੋ ਸਕਦੇ ਨੇ ਅਤੇ ਜ਼ਿਮਨੀ ਚੋਣਾਂ ਉੱਤੇ ਹੋਣ ਵਾਲਾ ਖਰਚਾ ਸਮੇਂ ਦੇ ਨਾਲ ਵੱਧਦਾ ਜਾ ਰਿਹਾ ਹੈ। ਮਿਸਾਲ ਦੇ ਵਜੋਂ ਦੋ ਹਜ਼ਾਰ ਤੇਈ ਦੇ ਵਿੱਚ ਪ੍ਰਤੀ ਵੋਟਰ ਦੇ ਹਿਸਾਬ ਦੇ ਨਾਲ ਸੋਲਾਂ ਪੁਆਇੰਟ ਇੱਕੀ ਡਾਲਰ ਖਰਚਾ ਪੈਂਦਾ ਸੀ, ਜੋ ਦੋ ਹਜ਼ਾਰ ਚੌਵੀ ਦੇ ਵਿੱਚ ਚੌਂਤੀ ਫੀਸਦੀ ਵੱਧ ਗਿਆ ਤੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਦਰਮਿਆਨ ਹੋਈਆਂ ਸੈਂਤੀ ਜ਼ਿਮਨੀ ਚੋਣਾਂ ਉੱਤੇ ਝਾਤ ਮਾਰੀ ਜਾਵੇ ਤਾਂ ਇੱਕ ਚੋਣ ਦਾ ਔਸਤ ਖਰਚਾ ਬਾਰਾਂ ਲੱਖ ਡਾਲਰ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅਲਬਰਟਾ ਦੇ ਰਿਵਰ ਕ੍ਰੋਬਰਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਚੋਣ ਜਿੱਤ ਚੁੱਕੇ ਇੱਕ ਐਮਪੀ ਡੇਮੀਅਨ ਕੁਰੇਕ ਦੇ ਵੱਲੋਂ ਆਪਣੀ ਪਾਰਟੀ ਦੇ ਆਗੂ ਪੀਅਰ ਪੋਲੀਏਵ ਨੂੰ ਆਪਣੀ ਸੀਟ ਤੋਂ ਜ਼ਿਮਨੀ ਚੋਣ ਲੜਨ ਦੀ ਪੇਸ਼ਕਸ਼ ਕੀਤੀ ਗਈ, ਤਾਂ ਜੋ ਪੋਲੀਏਵ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਜਵਾਬਦੇਹ ਬਣਾਉਣ ਦੇ ਲਈ ਪਾਰਲੀਮੈਂਟ ਪਹੁੰਚ ਸਕਣ। ਤੇ ਜ਼ਿਕਰਯੋਗ ਹੈ ਕਿ ਰਾਜਧਾਨੀ ਓਟਵਾ ਦੇ ਕਾਰਲਟਨ ਹਲਕੇ ਤੋਂ ਪੀਅਰ ਪੋਲੀਏਵ ਲਿਬਰਲ ਉਮੀਦਵਾਰ ਤੋਂ ਚੋਣ ਹਾਰ ਗਏ ਸਨ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।